ਅੱਜ ਜੋ ਇਕਾਈ ਪਿੰਡ ਸਿਨੀਵਾਲ ਕਲਾਮ ਦੇ ਭਾਰਤੀ ਕਿਸਾਨ ਜੁਨੇ ਨੇਕਤਾ ਸਿੱਧੂਪੁਰ ਦੀ ਜੋ ਚੋਣ ਜਿਹੜੀ ਸਰਬਸਮਤ ਦੇ ਨਾਲ ਹੋਈ ਆ ਇਸ ਸਮੇਂ ਸੀਨੀਅਰ ਮੀਤ ਪ੍ਰਧਾਨ ਕਰਨੈ ਸਿੰਘ ਜੀ ਗਾਂਧੀ ਜ਼ਿਲ੍ਹਾ ਬਰਨਾਲਾ ਬਲਾਕ ਪ੍ਰਧਾਨ ਜਗਪਾਲ ਸਿੰਘ ਜੀ ਗਰਮੇਲ ਸਿੰਘ ਜੀ ਕਲਾਲਾ ਬਲਵਿੰਦਰ ਸਿੰਘ ਬਿੰਦੂ ਇਸ ਸਮੇਂ ਇਹਨਾਂ ਦੀ ਜਿਹੜੀ ਰਾਇਮਾਈ ਦੇ ਵਿੱਚ ਜਿਹੜੀ ਇਕਾਈ ਦੀ ਜਿਹੜੀ ਇਹ ਆਪਣੀ ਚੋਣ ਕੀਤੀ ਗਈ ਅੱਜ ਇਹਨਾਂ ਨੂੰ ਅਸੀਂ ਬਹੁਤ-ਬਹੁਤ ਵਧਾਈ ਦਿੰਨੇ ਆ ਕਾਈ ਪ੍ਰਧਾਨ ਨੇ ਜਿਹੜੇ ਸਰਬਸੰਮਤੀ ਨਾਲ ਰਮਨਦੀਪ ਸਿੰਘ ਸੀਨੀਅਰ ਮੀਤ ਪ੍ਰਧਾਨ ਗੁਰਪ੍ਰੀਤ ਸਿੰਘ ਮੀਤ ਪ੍ਰਧਾਨ ਬਲਦੇਵ ਸਿੰਘ ਜਰਨਲ ਸਕੱਤਰ ਨਿਰਮਨ ਸਿੰਘ ਸਹਾਇਕ ਜਰਨਲ ਸਕੱਤਰ ਦਾਰਸ਼ਨ ਸਿੰਘ ਖਜ਼ਾਨਚੀ ਜਸਪ੍ਰੀਤ ਸਿੰਘ ਸਹਾਇਕ ਖਜ਼ਾਨਚੀ ਗੁਰਦੀਪ ਸਿੰਘ ਪ੍ਰੈਸ ਸਕੱਤਰ ਜਰਨੈਲ ਸਿੰਘ ਤੇ ਨਿੰਦਾ ਸਿੰਘ ਸਹਾਇਕ ਪ੍ਰੈਸ ਸਕੱਤਰ ਕਰਮਜੀਤ ਸਿੰਘ ਇਸ ਤੋਂ ਇਲਾਵਾ ਜਿਹੜੇ ਮੈਂਬਰ ਸਭਾਣ ਨੇ ਮੱਖਣ ਸਿੰਘ ਜੀ ਨਿਰਭੈ ਸਿੰਘ ਜਗਤਾਰ ਸਿੰਘ ਜਗਰਾਜ ਸਿੰਘ ਜਗਤਾਰ ਸਿੰਘ ਸਰਫ ਕਰਨ ਸਿੰਘ ਬਬਲਦੀਪ ਜੀ ਇਹਨਾਂ ਵੀਰਾਂ ਨੂੰ ਅਸੀਂ ਬਹੁਤ-ਬਹੁਤ ਭਾਰਤੀ ਕਿਸਾਨ ਜਨ ਅਨੇਕਤਾ ਸਿੱਧੂਪੁਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਦੇ ਲਈ ਵਧਾਈ ਦਿੰਦੇ ਆ ਹੁਣ ਅਗਲੀ ਜਿਹੜੀ ਗੱਲਬਾਤ ਆ ਤੁਹਾਡੇ ਨਾਲ ਕਰਨੈਲ ਸਿੰਘ ਜੀ ਗਾਂਧੀ ਉਹ ਕਰਨੀ ਹੈ ਭਾਰੂ ਜੀ ਕਾ ਖਾਲਸਾ ਭਾਰੂ ਜੀ ਕੀ ਫਤਿਹ ਅੱਜ ਭਾਰਤੀ ਕਿਸਾਨ ਜਨ ਅਨੇਕਤਾ ਸਿੱਧੂਪੁਰ ਦੇ ਪਰਿਵਾਰ 'ਚ ਵਾਧਾ ਹੋਇਆ ਇਹ ਵਾਧਾ ਭਰਾਵੋ ਜੋ ਪਿਛਲੇ ਦਿਨੀ ਅਸੀਂ ਟਰੈਕਟਰ ਮਾਰਚ ਕੀਤਾ ਸੀ ਆਇਤ ਪਿੰਡ ਦੇ ਲੋਕਾਂ ਨੇ ਪਰਖ ਕੀਤੀ ਕਿ ਜੇ ਕਿਸਾਨ ਤੁਸੀਂ ਬੰਦੀ ਦੇ ਲਈ ਕੋਈ ਲੜਨ ਵਾਲੀ ਜ세 ਬੰਦੀ ਆ ਜਿਹੜੀ ਦਾ ਰੋਲ ਕਿਸਾਨਾਂ ਦੀ ਆ ਤਾਂ ਉਹ ਭਾਰਤੀ ਸੰਗਠਨ ਸਿੱਧੂਪੁਰਾ ਸਾਡੇ ਇਹ ਪਿੰਡ ਪ੍ਰਧਾਨ ਹੁੰਦਾ ਬਣਿਆ ਇਹਨਾਂ ਦੇ ਪਿਤਾ ਗਰਨਾਮ ਸਿੰਘ ਜੀ ਵੀ ਪਹਿਲਾਂ ਕਿਸੇ ਬੰਦੀਆਂ 'ਚ ਕੰਮ ਕਰਦੇ ਸੀ ਤਾਂ ਪਰਿਵਾਰਸ ਸਿੱਧੂਪੁਰ 'ਚ ਬੰਦੀਆਂ 'ਚ ਕੰਮ ਕਰਦੇ ਆ ਉਹਨਾਂ ਨੂੰ ਜ세 ਬੰਦੀਆਂ ਦੀ ਪਰਖ ਹੁੰਦੀ ਆ ਤੇ ਪਸਾਨ ਹੁੰਦੀ ਆ ਅੱਜ ਇਹਨਾਂ ਨੇ ਭਾਰਤੀ ਕਿਸਾਨੀ ਨੂੰ ਹੁੰਦੀ ਜਿਹੜੀ ਪਿੰਡ ਕਾਈ ਦੀ ਚੋਣ ਕਰਾ ਕੇ ਆਪਦੇ ਪਿੰਡ ਵਿੱਚ ਸਾਡੇ ਪਰਿਵਾਰ ਸਿੱਧੂਪੁਰ ਦੇ ਵਿੱਚ ਵਾਦਾ ਕੀਤਾ ਅਸੀਂ ਇਹਨਾਂ ਨੂੰ ਸੇ ਬੰਦੀ ਸਿੱਧੂਪੁਰੋਂ ਆਉਣ ਦੇ ਵਿੱਚ ਬਹੁਤ ਬਹੁਤ ਧੰਨਵਾਦ ਕਰਦੇ ਆਂ। ਸੇ ਬੰਦੀ ਹਮੇਸ਼ਾ ਇਸ ਪਰਿਵਾਰ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੀ ਰਹੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ। ਪੋਣੋ ਦੋ ਸਾਲ ਤੋਂ ਤੁਹਾਡੇ ਨਾਲ ਜਗਪਾਲ ਸਿੰਘ ਜੀ ਬਲਾਕ ਪ੍ਰਧਾਨ ਆ ਉਹ ਸਾਝੇ ਕਰਨਗੇ। ਬਹੁਤ ਬਹੁਤ ਰੱਖ ਲਾਓ ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਬੋਲੇ। ਅੱਜ ਸਭ ਤੋਂ ਪਹਿਲਾਂ ਦਾ ਬਧਾਈ ਦੇਣਾ ਚਿੰਦੀ ਆਲਪਿੰਦੇ ਤੁਹਾਨੂੰ ਕਿਉਂਕਿ ਲੜਨ ਵਾਲੀ ਜਿਵੇਂ ਕਰਨਾ ਹੈ ਗਾਂਧੀ ਨੇ ਕਿਹਾ ਵੀ ਲੜਨ ਵਾਲੇ ਲੋਕ ਨੇ ਉਹ ਘਰੇ ਵੀ ਬੈਠੇ ਰਹੇ ਇਹਨਾਂ ਵੀਰਾਂ ਨੇ ਦੇਖਿਆ ਵੀ ਆ ਜਿਹੜੀਆਂ ਜੱਫੇ ਬੰਦੀਆਂ ਪਿੰਡ ਦੇ ਵਿੱਚ ਅੱਗੇ ਵੀ ਨੇ ਬਈ ਪਾਰਾ ਇਹਨਾਂ ਦੇ ਬਾਰਡਰਾਂ ਦੇ ਉੱਤੇ ਉੱਥੇ ਆਪਣੇ ਚੱਲਦਾ ਸੰਘਰਸ਼ ਵੀ ਉੱਥੇ ਪਿੰਡ ਦੇ ਵਿੱਚ ਕੋਈ ਨਹੀਂ ਜਾਂਦਾ ਕਿਉਂਕਿ ਜਦੋਂ ਆਪਾਂ ਖੇਤੀ ਕਰਦੇ ਆਂ ਖੇਤੀ ਦੇ ਨਾਲ ਨਾਲ ਸਾਨੂੰ ਉਹਨਾਂ ਹੀ ਜਿਵੇਂ ਆਪਾਂ ਖੇਤਾਂ ਦੇ ਵਿੱਚ ਰਾਖੀ ਰੱਖਦੇ ਆਂ ਤਾਂ ਆਪਦੇ ਹੱਕਾਂ ਦੇ ਖਾਤਰ ਵੀ ਸਾਨੂੰ ਉਹਨਾਂ ਹੀ ਲੜਨਾ ਪੈਂਦਾ ਕਿਉਂਕਿ ਭਰਾਓ ਜਿਹੜੀ ਆਉਣ ਵਾਲੀਆਂ ਸਰਕਾਰਾਂ ਨੇ ਇਹ ਜਿਹੜੀ ਮੋਦੀ ਸਰਕਾਰ ਹੈ ਇਹ ਕਾਨੂੰਨ ਹੀ ਇਹੋ ਜਿਹਾ ਬਣਾ ਰਹੀ ਹੈ ਜਿਹੜਾ ਸਾਨੂੰ ਥੋੜੇ ਟਾਈਮ ਦੇ ਵਿੱਚ ਹੀ ਸਾਤੋਂ ਜ਼ਮੀਨਾਂ ਖੋਹਣ ਦੀ ਤਿਆਰੀ ਆ 12 ਇਹਨਾਂ ਨੇ ਜਿਹੜੇ ਵੀਰਾਂ ਨੇ ਸੋਚ ਰੱਖ ਕੇ ਚੱਲੇ ਆ ਵੀ ਜਿਹੜੇ ਰੋਲਰ ਚੱਲ ਰਹੇ ਨੇ ਕੜੌੜੀ ਬਾਰਡਰ ਤੇ ਸਿੰਘੂ ਬਾਰਡਰ ਤੇ ਉੱਥੇ ਮੰਨ ਲਓ ਕਿ ਜਿਹੜੇ ਕਿਸਾਨ ਬੈਠੇ ਨੇ ਵੀ ਉੱਥੇ ਸਾਨੂੰ ਜਾਣਾ ਚਾਹੀਦਾ ਇਹਨਾਂ ਵੀਰਾਂ ਨੇ ਵਧੀਆ ਸੋਚ ਰੱਖ ਕੇ ਕਿਉਂਕਿ ਮੈਂ ਕਹਣਾ ਵਧੀਆ ਸੋਚ ਹੈ ਇਹਨਾਂ ਦੀ ਵਧੀਆ ਗੱਲ ਆ ਕਿ ਜੇ ਆਪਾਂ ਆਪਣੀ ਜਿਹੜੀ ਖੇਤੀ ਦੇ ਖਾਤਰ ਲੜਾਈ ਲੜਾਂਗੇ ਤਾਂ ਹੀ ਆਪਾਂ ਜਿੰਨਾ ਖੇਤੀ ਦੇ ਖਾਤਰ ਆਪਾਂ ਚੌਲਾਂ ਨੂੰ ਆਪਾਂ ਜਿਹੜੇ ਫਸਲ ਆ ਉਹਦੇ ਧਿਆਨ ਰੱਖਦੇ ਆ ਆਪਾਂ ਨੂੰ ਇੱਧਰ ਵੀ ਇੱਕ ਵੀਰ ਨੂੰ ਆਪਾਂ ਨੂੰ ਕੰਮ ਛੱਡ ਕੇ ਜਾਣਾ ਚਾਹੀਦਾ ਕਿਉਂਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਡਾਕੂ ਨੇ ਜਦ ਹੁਣ ਆ ਐਮ ਐਸ ਬੀ ਦਾ ਕਹਿੰਦਾ ਕਾਨੂੰਨ ਬਣਾ ਲਓ ਪਰ ਇਹ ਕਾਨੂੰਨ ਇਹ ਤਾਂ ਹੀ ਨਹੀਂ ਬਣਾ ਰਹੇ ਜਿਹੜੇ ਮੰਨ ਲਓ ਵੀ ਵਪਾਰੀ ਧੜਕਾ ਵਪਾਰੀ ਧੜਕਾ ਕਹਿ ਰਿਹਾ ਵੀ ਜੇ ਕਾਨੂੰਨ ਬਣ ਗਿਆ ਤਾਂ ਜਿੰਨੀ ਐਮ ਐਸ ਬੀ ਸਰਕਾਰ ਕਹਾਂ ਦੂਗੀ ਵੀ ਇੰਨੀ ਐਮ ਐਸ ਬੀ ਆ ਤਾਂ ਉਹ ਤੋਂ ਵੱਧ ਕੇ ਖਰੀਦ ਨਹੀਂ ਪਾਉਂ ਅੱਜ ਜਿਹੜੀਆਂ ਸਾਡੀਆਂ ਫਸਲਾਂ ਨੇ ਉਹ ਮੰਨ ਲੋ ਵੀ ਥੱਲੇ ਸੱਟ ਕੇ ਖਰੀਦੇ ਜਾਂਦੀਆਂ ਨੇ ਪਰ ਭਰਾਵੋ ਸਾਰੇ ਮੀੜਾ ਨੂੰ ਮੈਂ ਤਾਂ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਰੋਲਰ ਦੇ ਵਿੱਚ ਚੱਲੋ ਕਿਉਂਕਿ ਜਿਹੜੀਆਂ ਜ세 ਬੰਦੀਆਂ ਇੱਥੇ ਬੈਠੀਆਂ ਉਹ ਤਾਂ ਆਪਾਂ ਨੂੰ ਪਤਾ ਬੈਠੀਆਂ ਨੇ ਪਰ ਭਰਾਵੋ ਲੜਨ ਵਾਲੇ ਲੋਕਾਂ ਨਾਲ ਰਹੋ ਲੜਨ ਵਾਲੇ ਲੋਕਾਂ ਨਾਲ ਲੜਕੇ ਆਪਾਂ ਉੱਥੇ ਚੱਲੀਏ ਆਪਣੇ ਹੱਕਾਂ ਦੇ ਖਾਤਰ ਲੜਾਈ ਲੜੀਏ ਇਹ ਨਹੀਂ ਕਹਣਾ ਮੈਂ ਭਰਾਈ ਦੇਣਾ ਫਿਰ ਸਿੰਮੀ ਨਾਲ ਦੇ ਲੋਕਾਂ ਨੂੰ ਬਹੁਤ ਵਾਧਾ ਪਾਉ ਦੇ ਕੰਮ ਕਰੀਏ ਅਧੇ ਬੁਲਾਉਣਾ ਵਾਹਿਗੁਰੂ ਜੀ ਦਾ ਭਾਲ ਸਾਹਿਬ ਵਾਹਿਗੁਰੂ ਜੀ ਹਾਂਜੀ